ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ, ਦੇਵ ਲਾਈਵ ਰੇਡੀਓ ਦੇ ਨਾਲ, ਤੇ ਅੱਜ ਬੜੀ ਮਨ ਨੂੰ ਪ੍ਰਸੰਨਤਾ ਹੋਈ ਹੈ ਕਿ ਸਾਡੇ ਪੁਰਾਣੇ ਤੇ ਪਰਮ ਮਿੱਤਰ ਰਕੇਸ਼ ਛਾਬੜਾ ਜੀ ਪੱਤਰਕਾਰ ਅ, ਭਾਈਚਾਰੇ ਦੇ ਨਾਲ ਵੀ ਜੁੜੇ ਨੇ ਕਾਫੀ ਟਾਈਮ ਤੋਂ ਤੇ ਸਾਡੇ ਪਰਮ ਮਿੱਤਰ ਵੀ ਨੇ। ਮੰਡੀ ਲਾਧੂਕਾ ਤੋਂ ਸਾਡੇ ਕੋਲ, ਸਾਡੇ ਇੱਥੇ ਜਿਹੜੀ ਆਪਣੀ ਨਰਸਰੀ ਹੈ ਪਿੰਡ ਪੀਰ ਮੁਹੰਮਦ ਟਾਹਲਾ ਸਾਹਿਬ ਗੁਰਦੁਆਰੇ ਦੇ ਨਾਲ, ਸਾਡੇ ਕੋਲ ਪਹੁੰਚੇ ਨੇ। ਪਹਿਲਾਂ ਵੀ ਬੂਟੇ ਲੈ ਕੇ ਗਏ ਨੇ, ਅੱਜ ਫੇਰ ਲੈਣ ਆਏ ਨੇ ਦੁਬਾਰਾ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਛਾਬੜਾ ਸਾਹਿਬ ਸਵਾਗਤ ਹੈ ਜੀ।
ਬਲਦੇਵ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ।
ਅ, ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਦੇਵ ਗ੍ਰੀਨ ਗ੍ਰੀਨਲੈਂਡ ਨਰਸਰੀ ਪੀਰ ਮੁਹੰਮਦ ਜਲਾਲਾਬਾਦ ਵਿਖੇ ਆਇਆ ਸੀ, ਕੋਈ ਬੂਟੇ ਇਹਨਾਂ ਤੋਂ ਲੈ ਗਿਆ ਸੀ। ਬੜੀ ਖੁਸ਼ੀ ਦੀ ਗੱਲ ਹੈ ਵੀ ਇਹਨਾਂ ਕੋਲ ਫਲਦਾਰ ਬੂਟੇ ਵੀ ਨੇ, ਛਾਂਦਾਰ ਬੂਟੇ ਵੀ ਨੇ। ਇਸ ਤੋਂ ਇਲਾਵਾ ਇਹ ਹਰਬਲ ਬੂਟੇ ਵੀ ਰੱਖਦੇ ਨੇ, ਜਿਵੇਂ ਕਿ ਕਚਨਾਰ, ਸਵਾਂਜਨਾ, ਆਂਵਲਾ, ਅੰਜੀਰ, ਬੇਲ ਪੱਤਰ, ਚਕੋਤਰਾ, ਦਾਲਚੀਨੀ, ਕਪੂਰ। ਇਸ ਤੋਂ ਇਲਾਵਾ ਹੋਰ ਵੀ ਅਜਿਹੇ ਬੂਟੇ ਨੇ ਜਿਹੜੇ ਕਿ ਹਰਬਲ ਦੇ ਨਾਲ ਜੁੜੇ ਹੋਏ ਨੇ, ਮੈਡੀਸਿਨ ਦੇ ਨਾਲ। ਤੇ ਇਹਨਾਂ ਦੇ ਕੋਲ ਆ ਕੇ ਤੁਸੀਂ ਬੂਟੇ ਲੈ ਸਕਦੇ ਹੋ। ਸ਼ਿੰਗਾਰੀ ਬੂਟੇ ਵੀ ਇਹਨਾਂ ਕੋਲ ਨੇ, ਫਲਦਾਰ ਬੂਟਿਆਂ ਦੀ ਬਹੁਤ ਵੱਡੀ ਰੇਂਜ ਇਹਨਾਂ ਕੋਲ ਹੈ। ਤੇ ਅੱਜ ਜ਼ਰੂਰਤ ਹੈ ਵਾਤਾਵਰਨ ਨੂੰ ਸੰਭਾਲਣ ਦੀ, ਤੇ ਲੋਕਾਂ ਨੂੰ ਇਹ ਅਪੀਲ ਹੈ, ਤੁਹਾਡੇ ਘਰ ਜਾਂ ਤੁਹਾਡੇ ਖੇਤ ਦੇ ਵਿੱਚ ਜਾਂ ਹੋਰ ਸਾਂਝੀਆਂ ਥਾਵਾਂ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ ਤਾਂ ਬੂਟੇ ਜ਼ਰੂਰ ਲਗਾਓ, ਤਾਂ ਕਿ ਬਿਹਤਰ ਵਾਤਾਵਰਨ ਦੀ ਜਿਹੜੀ ਅਸੀਂ ਉਹ ਬੁਨਿਆਦ ਰੱਖ ਸਕੀਏ।
ਕਿਉਂਕਿ ਅੱਜ ਛਾਬੜਾ ਸਾਹਿਬ ਵੇਖੋ, ਤੁਸੀਂ ਅੱਜ ਤੋਂ ਵੀਹ ਸਾਲ ਪਿੱਛੇ ਜਾਈਏ ਨਾ ਆਪਾਂ ਪਿਛਲੇ ਸਮੇਂ 'ਚ, ਤਾਂ ਮੇਰੇ ਖਿਆਲ ਨਾਲ ਜਿਵੇਂ ਤੁਹਾਡੀ ਲਾਧੂਕਾ ਮੰਡੀ ਹੈ, ਤੇ ਮੇਰੇ ਖਿਆਲ ਉੱਥੇ ਵੀਹ ਸਾਲ ਪਹਿਲਾਂ ਕੋਈ ਸਾਰੀ ਮੰਡੀ ਦੇ ਵਿੱਚ ਅੱਠ ਦਸ ਏਸੀ ਹੋਣਗੇ।
ਹੂੰ। ਹਾਂਜੀ
ਉਸ ਤੋਂ ਬਾਅਦ ਹੌਲੀ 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 ਸਮਾਂ ਪਿਆ, ਸਾਰੀ ਮੰਡੀ ਦੇ ਵਿੱਚ ਹੋ ਗਏ।
ਹਾਂਜੀ
ਅੱਜ ਹਾਲਾਤ ਇਹ ਨੇ, ਭਾਵੇਂ ਪਿੰਡ ਦੀ ਗੱਲ ਕਰੀਏ ਛਾਬੜਾ ਸਾਹਿਬ ਤੇ ਭਾਵੇਂ ਸ਼ਹਿਰ ਦੀ ਗੱਲ ਕਰੀਏ, ਜਿੰਨੇ ਘਰ 'ਚ ਰੂਮ ਨੇ ਓਨੇ ਏਸੀ ਨੇ।
ਹਾਂਜੀ ਹਾਂਜੀ ਬਿਲਕੁਲ
ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਏਸੀ ਪਟਾ ਦਿਓ, ਏਸੀ ਨਾਲ ਸੁਵਿਧਾ ਹੈ, ਲਓ ਸੁ- ਸੁਵਿਧਾ, ਪਰ ਯਾਰ ਰੁੱਖ ਤਾਂ ਲਾਓ ਨਾ ਨਾਲ।
ਬਿਲਕੁਲ।
ਉੱਪਰ ਕੰਡੈਂਸਰ ਜਿਹੜਾ ਹੈ, ਉੱਪਰ ਕਿੰਨੀ ਗਰਮ ਹਵਾ ਉਹ ਕੱਢ ਰਿਹਾ ਹੈ, ਤੇ ਇੱਕ ਘਰ ਦੇ ਵਿੱਚੋਂ ਮੈਂ ਤਾਂ ਕਹਿੰਦਾ ਵੀ ਲਾਟਾਂ ਹੀ ਨਿਕਲ ਰਹੀਆਂ ਇੱਕ ਪਰਿਵਾਰ ਪ੍ਰਕਾਰ ਦੀਆਂ।
ਬਿਲ ਹਾਂਜੀ।
ਸੋ ਆਪਾਂ ਕਹਿੰਦੇ ਹਾਂ ਵੀ ਯਾਰ ਸਾਉਣ ਚੜ੍ਹਨ ਵਾਲਾ ਹੋ ਗਿਆ, ਹਾਲੇ ਗਰਮੀ ਪਈ ਜਾਂਦੀ ਹੈ, ਉਹ ਤੇ ਜ਼ਿੰਮੇਵਾਰ ਤਾਂ ਆਪਾਂ ਹੈ ਨਾ।
ਹਾਂਜੀ ਬਿਲਕੁਲ।
ਸੋ ਮੈਂ ਇਹ ਚੀਜ਼ਾਂ ਤੁਹਾਡੇ ਨਾਲ ਤਾਂ ਸਾਂਝੀਆਂ ਕਰ ਰਿਹਾ ਕਿਉਂਕਿ ਇਹ ਆਪਣੇ ਅਹ, ਜਿਹੜਾ ਇਸ ਲਾਈਵ ਜਿਹੜੀ ਚੱਲ ਰਹੀ ਨੇ ਆਪਣੇ ਦੇਖਣ ਨੂੰ ਸਾਹਮਣੇ ਨੇ ਅੱਜ।
ਹਾਂਜੀ
ਸੋ ਆਉਣ ਵਾਲਾ ਭਵਿੱਖ, ਅੱਜ ਦਸ ਪਰਸੈਂਟ ਨਮੀ ਰਹਿ ਗਈ ਹਵਾ ਦੇ ਵਿੱਚ, ਤੇ ਮੈਂ ਕਹਿੰਦਾ ਵੀ ਆਉਣ ਵਾਲਾ ਜਿਹੜਾ ਦੋ ਹਜ਼ਾਰ ਪੱਚੀ ਸਾਲ ਹੈ, ਜੇ ਬੂਟੇ ਨਾ ਲਾਏ ਗਏ ਤਾਂ ਮੇਰੇ ਖਿਆਲ ਨਾਲ ਤਾਂ ਉਹ ਵੀ ਨਹੀਂ ਰਹਿਣੀ, ਤਾਂ ਆਪਾਂ ਨੂੰ ਸਾਹ ਲੈਣਾ ਔਖਾ ਹੋ ਸਕਦਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਸੋ ਇਸ ਕਰਕੇ ਬੇਨਤੀ ਹੈ ਇੱਕ ਵਿੱਕੀ ਜੀ, ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਛਾਬੜਾ ਸਾਹਿਬ ਵੀ ਜਿਹੜਾ ਮੈਂ ਜਿਵੇਂ ਅਸੀਂ ਕਰੋ ਆਸਰਾ ਐਨਜੀਓ ਸਾਡੀ ਚੱਲ ਰਹੀ ਹੈ, ਅਸੀਂ ਤਕਰੀਬਨ ਪਿਛਲੇ ਅ, ਕੁਝ ਦਹਾਕਿਆਂ 'ਚ ਅਸੀਂ ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਬੂਟਾ ਵੰਡਿਆ।
ਹੂੰ
ਸੋ ਬੂਟੇ ਵੰਡਣ ਨਾਲੋਂ ਬੂਟੇ ਲਾਓ, ਭਾਵੇਂ ਤੁਸੀਂ ਵੀਹ ਹਜ਼ਾਰ ਦੀ ਥਾਂ ਤੇ ਦੋ ਸੌ ਹੀ ਲਾ ਲਓ, ਪਰ ਉਹਨੂੰ ਪਾਲੋ, ਜੀ ਸੰਭਾਲੋ।
ਠੀਕ। ਸੰਭਾਲ ਬਹੁਤ ਜ਼ਰੂਰੀ ਹੈ।
ਇਹ ਨਹੀਂ ਵੀ ਆਪਾਂ ਦਸ ਛਾਬੜਾ ਸਾਹਿਬ ਤੁਹਾਨੂੰ ਫੜਾ, ਤੁਹਾਡੀ ਗੱਡੀ 'ਚ ਰੱਖ ਤੇ ਹੁਣ ਅੱਗੇ ਜਾ ਕੇ ਛਾਬੜਾ ਸਾਹਿਬ ਕੋਲ ਇਹ ਨਹੀਂ ਪਤਾ ਉਦੋਂ ਟਾਈਮ ਹੈ ਕਿ ਨਹੀਂ ਹੈ ਨਾ ਜੀ।
ਹੂੰ। ਹਾਂਜੀ।
ਜੇ ਆਪਾਂ ਵਾਤਾਵਰਨ ਪ੍ਰੇਮੀ ਹਾਂ ਤਾਂ ਫਿਰ ਬੂਟੇ ਦਾ ਮਰਨਾ ਵੀ ਪਾਪ ਹੈ। ਸੋ ਇਸ ਕਰਕੇ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ।
ਹਾਂਜੀ।
ਬੂਟਿਆਂ ਦੇ ਵਿੱਚ ਜਿਹੜੇ ਬੂਟੇ 'ਚ ਅਸੀਂ ਕਾਮਯਾਬ ਹੋਏ ਹਾਂ, ਉਹ ਜਿਹੜੇ ਬੰਦਿਆਂ ਨੇ, ਕਿਸੇ ਐਨ ਜੀ ਓ ਨੇ, ਧਾਰਮਿਕ ਸੰਸਥਾ ਨੇ ਜਿਹੜੇ ਬੂਟੇ ਛਾਬੜਾ ਸਾਹਿਬ ਫਰੂਟ ਵਾਲੇ ਵੰਡੇ ਸੀ, ਉਹ ਸਾਰੇ ਸਕਸੈਸ ਹੋਏ ਨੇ, ਕਿਉਂਕਿ ਤੁਸੀਂ ਲਾਲਚ ਹੈ ਇੱਕ ਤਰ੍ਹਾਂ ਦਾ, ਮੈਨੂੰ ਫਰੂਟ ਲੱਗਣਾ।
ਹਾਂਜੀ।
ਤੇ ਛਾਂ ਵਾਲੇ ਬੂਟੇ ਜਿਹੜੇ ਆ ਉਹ ਲੋਕ ਉਹ ਉਹਨੂੰ ਪਤਾ ਵੀ ਇਕੱਲੀ ਛਾਂ ਹੀ ਦੇਣੀ ਹੈ, ਤੇ ਜ਼ਿਮੀਂਦਾਰ ਜਿਹੜੇ ਨੇ ਉਹ ਤਾਂ ਕਹਿੰਦੇ ਨੇ ਵੀ ਸਾਡੀ ਫਸਲ ਖਰਾਬ ਹੁੰਦੀ ਹੈ, ਪਰ ਮੈਂ ਇਹ ਸਮਝਦਾ ਵੀ ਫਸਲ ਜ਼ਰੂਰੀ ਹੈ ਕਿ ਸਾਹ ਆਉਣਾ ਜ਼ਰੂਰੀ ਹੈ।
ਬਿਲਕੁਲ, ਵਾਤਾਵਰਨ ਦੀ ਸੰਭਾਲ ਬਹੁਤ ਜ਼ਰੂਰੀ।
ਜੀ ਜੀ, ਪਰ ਕਰਦਾ ਨਹੀਂ ਇੱਥੇ ਕੋਈ। ਨੰਬਰ ਦੋ, ਇੱਕ ਮੈਂ ਕੱਲ੍ਹ ਮੈਂ ਜਾ ਰਿਹਾ ਸੀ ਫਿਰੋਜ਼ਪੁਰ, ਮੈਂ ਨੋਟ ਕਰੀ ਇਹ ਗੱਲ, ਫਿਰੋਜ਼ਪੁਰ ਤੋਂ ਅੱਗੇ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ, ਜਿਹੜੇ ਛਾਬੜਾ ਸਾਹਿਬ ਹਾਈਵੇ ਬਣ ਰਿਹਾ ਹੈ, ਤੁਸੀਂ ਵੇਖੋ ਅੱਜ ਤੋਂ ਤਕਰੀਬਨ ਪੰਜਾਹ ਸੱਠ ਸਾਲ ਪੁਰਾਣੇ ਜਿਹੜੇ ਹੈ ਦਰਖਤ, ਉਹ ਸਰਕਾਰ ਦੀ ਪੱਟਣ ਦੀ ਮਜਬੂਰੀ ਬਣ ਗਈ, ਕਿਉਂਕਿ ਉੱਥੇ ਰੋਡ ਬਣਨਾ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਉਹ ਜਿਹੜੀ ਚੀਜ਼ ਸੱਠ ਸਾਲਾਂ ਦੀ ਅੱਜ ਘਟ ਗਈ, ਉਹ ਇੰਨੇ ਟਾਈਮ ਪੂਰੀ ਤਾਂ ਨਹੀਂ ਹੋ ਸਕਦੀ, ਪਰ ਅਸੀਂ ਫਿਰ ਵੀ ਜਿਹੜੀ ਹੈ ਉਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਹਾਂ।
ਹਾਂਜੀ।
ਅਸੀਂ ਅੱਜ ਵੀ ਰੁੱਖ ਲਾ ਕੇ ਰਾਜੀ ਨਹੀਂ ਗੇ।
ਬਿਲਕੁਲ।
ਜਿਹੜੇ ਦੁਕਾਨਦਾਰ ਭਰਾ ਨੇ ਉਹ ਹੁਣ ਕਹਿੰਦੇ ਨੇ ਵੀ ਜ਼ਿਮੀਂਦਾਰ ਰੁੱਖ ਨਹੀਂ ਲਾਉਂਦੇ।
ਹਾਂਜੀ।
ਮੈਂ ਜਾ ਕੇ ਵੇਖਿਆ ਆਪਣੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ, ਉੱਥੇ ਇੱਕ ਨਾ ਵੱਡਾ ਸਾਰਾ ਨਿੰਮ ਦਾ ਦਰਖਤ ਹੈ, ਤੇ ਉਹ ਉੱਥੇ ਆਪਸ ਦੇ ਵਿੱਚ ਮੋਟਰਸਾਈਕਲ ਛਾਵੇਂ ਲਾਉਣ ਨੂੰ ਲੜੀ ਜਾਣ ਆਪਸ ਦੇ ਵਿੱਚ।
ਹਾਂਜੀ। ਹੂੰ।
ਉਹ ਕਹਿੰਦਾ ਵੀ ਮੈਂ ਲਾਉਣਾ ਇੱਥੇ, ਉਹ ਕਹਿੰਦਾ ਮੈਂ ਇਹ ਜਗ੍ਹਾ ਮੇਰੀ ਨਾਲ ਦੁਕਾਨ ਹੈ, ਉਹ ਕਹਿੰਦਾ ਵੀ ਸਰਕਾਰੀ ਥਾਂ ਤੇਰੇ ਪਿਓ ਦੀ ਜਗ੍ਹਾ, ਉਹ ਆਪਸ ਲੜੀ ਜਾਣ। ਉਹ ਮੈਂ ਕਿਹਾ ਭਰਾਵੋ ਆਹ ਵੇਖ ਲਓ, ਗੁਆਂਢੀ ਨੇ ਉੱਥੇ ਬੰਦੇ ਇਕੱਠੇ ਹੋ ਗਏ।
ਹੂੰ। ਹੂੰ।
ਮੈਂ ਕਿਹਾ ਵੇਖੋ ਛਾਂ ਹਰੇਕ ਨੂੰ ਚਾਹੀਦੀ ਹੈ, ਪਰ ਰੁੱਖ ਲਾ ਕੇ ਕੋਈ ਰਾਜੀ ਨਹੀਂਗਾ।
ਹੂੰ।
ਸੋ ਇਹ ਬੜੀ ਵੱਡੀ ਗੱਲ ਸੋਚਣ ਵਾਲੀ।
ਬਲਦੇਵ ਜੀ, ਅੱਜ ਮਤਲਬ ਮੇਰਾ ਆਪਦਾ ਵਿਚਾਰ ਹੈ ਵੀ ਜਿੰਨੇ ਵੀ ਸਾਡੇ ਸਮਾਜ ਦੇ ਵਿੱਚ ਧਾਰਮਿਕ ਸਥਾਨ ਨੇ ਜਿਹੜੇ, ਇਹਨਾਂ ਧਾਰਮਿਕ ਸਥਾਨ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਮੁੱਖ ਰੂਪ ਦੇ ਵਿੱਚ ਮ ਧਾਰਮਿਕ ਸਥਾਨਾਂ ਤੋਂ ਜਿਹੜੇ ਉਹ ਸਾਡੇ ਆਗੂ ਨੇ, ਉਹਨਾਂ ਨੂੰ ਵੀ ਇੱਕ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ ਤੇ ਵਾਤਾਵਰਨ ਦੀ ਸੰਭਾਲ ਦੇ ਲਈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਲਗਾਏ ਜਾ ਸਕਣ।
ਜੀ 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 ਜੀ
ਅੱਜ ਸਾਨੂੰ ਵੱਧ ਤੋਂ ਵੱਧ ਗਰੀਨਰੀ ਦੀ ਲੋੜ ਹੈ, ਵਾਤਾਵਰਨ ਨੂੰ ਸੰਭਾਲਣ ਦੀ ਲੋੜ ਹੈ।
ਜੀ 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 ਜੀ
ਲੋਕ ਇਸ ਦੇ ਲਈ ਅੱਗੇ ਆਉਣ, ਇਹ ਇੱਕ ਬੜੀ ਵੱਡੀ ਸਮਾਜ ਸੇਵਾ ਹੈ ਅੱਜ ਦੇ ਸਮੇਂ ਦੇ ਵਿੱਚ।
ਸਭ ਤੋਂ ਵੱਡੀ ਜੀ, ਇਹ ਕਿਸੇ ਨੂੰ ਇੱਕ ਜੀਵਨ ਦਾਨ ਦੇਣ ਦੇ ਬਰਾਬਰ ਹੈ।
ਹਾਂਜੀ।
ਸੋ ਇਸ ਕਰਕੇ ਮੈਂ ਦੁਕਾਨਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਨਾ ਕੋਈ ਮੇਰੇ ਦੁਕਾਨਦਾਰ ਦੁਸ਼ਮਣ ਤੇ ਨਾ ਕੋਈ ਆਪਣੇ ਜ਼ਿਮੀਂਦਾਰ, ਠੀਕ ਹੈ ਜੀ।
ਬਿਲਕੁਲ।
ਜ਼ਿਮੀਂਦਾਰਾਂ ਨੂੰ ਬੇਨਤੀ ਕਰਦੇ ਹਾਂ, ਛਾਬੜਾ ਸਾਹਿਬ ਨੇ ਕਰਤੀ ਹੈ, ਮੈਂ ਵੀ ਕਰ ਦਿੰਦਾ ਕਿ ਤੁਸੀਂ ਦੁਕਾਨਾਂ ਵਾਲੇ ਵੀਰ ਜੀ ਵੇਖੋ, ਹਰ ਸਾਲ ਨਾ ਜੀ ਛਾਬੜਾ ਸਾਹਿਬ ਮੈਂ ਵੇਖਿਆ ਉਹ ਵਿਚਾਰੇ ਉਹਨਾਂ ਦੀ ਸਿਹਤ ਸੰਭਾਲ ਦੇ ਵਾਸਤੇ ਉਹਨਾਂ ਨੂੰ ਗਾਰਡ ਵੀ ਲਾਉਂਦੇ ਆ, ਗਾਰਡ ਟਰੀ ਲਾਉਂਦੇ ਆ ਨਾ।
ਹੂੰ। ਹੂੰ। ਹੂੰ।
ਦੁਕਾਨਦਾਰ ਫਿਰ ਵੀ ਉਹਨੂੰ ਸਾਂਭ ਕੇ ਖੁਸ਼ ਨਹੀਂ, ਤੇ ਜਿਨ੍ਹਾਂ ਦੇ ਅੱਗੇ ਸੰਭੇ ਖੜੇ ਆ ਉਹਨਾਂ ਨੂੰ ਪੁੱਛੋ ਵੀ ਰੁੱਖ ਦਾ ਕੀ ਫਾਇਦਾ ਹੈ।
ਹੂੰ।
ਤੇ ਜਿਹੜੇ ਦੂਜੇ ਮੋਟਰਸਾਈਕਲ ਲਾਉਣ ਵਾਲੇ, ਕਾਰ ਲਾਉਣ ਵਾਲੇ, ਉਹ ਲੜਦੇ ਆ ਵੀ ਇੱਥੇ ਛਾਂ, ਵੇਖੋ ਛਾਂ ਚਾਹੀਦੀ ਤਾਂ ਰੁੱਖ ਲਾਓ ਔਰ ਆਪਣਾ ਜੀਵਨ ਬਚਾਈਏ।
ਬਿਲਕੁਲ। ਬਿਲਕੁਲ।
ਵੀਡੀਓ ਲੰਬੀ ਹੋ ਰਹੀ ਹੈ, ਗੱਲਾਂ ਹੋਰ ਬਹੁਤ ਕਰਨ ਵਾਲੀਆਂ ਸੀ, ਤੇ ਅਗਲੇ ਕਦੇ ਫਿਰ ਵੀਰ ਜੀ ਆਏ, ਜਦੋਂ ਤੀਜੀ ਵਾਰੀ ਬੂਟੇ ਲਾਉਣਾ, ਉਹਨਾਂ ਸੰਕਲਪ ਲਿਆ ਵੀ ਬੂਟੇ ਲਾਈ ਜਾਣੇ ਆ ਜਿੱਥੇ ਮੇਰੇ ਪਲਾਟ ਖਾਲੀ ਹੈ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਜਾਂ ਇੱਕ ਚੀਜ਼ ਸਾਡੀ ਨਰਸਰੀ ਤੋਂ ਹੋਰ ਹੈ, ਤੁਹਾਨੂੰ ਜੈਨੂਅਨ ਚੀਜ਼ ਮਿਲੂਗੀ।
ਹੂੰ
ਫਰੂਟ ਦੇ ਵਿੱਚ ਤਾਂ ਤੁਸੀਂ ਸਾਡੇ ਪਿੱਛੇ ਵੀਡੀਓ ਵੇਖੋ ਜਾ ਕੇ, ਆਪਣਾ ਪੇਜ ਖੋਲ੍ਹਿਓ ਦੇਵ ਲਾਈਵ ਰੇਡੀਓ, ਤਾਂ ਭਰਿਆ ਪਿਆ ਜਿਹੜੇ ਕਿਸਾਨਾਂ ਨੇ ਵੀਡੀਓ ਪਾਈਆਂ।
ਹੂੰ।
ਅੱਜ ਆਪਾਂ ਵਿੱਕੀ ਜੀ ਨੂੰ ਚਾਰ ਪੰਜ ਮਹੀਨੇ ਪਹਿਲਾਂ ਬੂਟੇ ਚੰਗੇ ਦਿੱਤੇ, ਤਾਂ ਅੱਜ ਦੁਬਾਰਾ ਫਿਰ ਸਾਡਾ ਭਰਾ ਸਾਡੇ ਨਾਲ ਬੈਠਾ ਹੈ, ਮਿਲਣਗੇ, ਤੁਸੀਂ ਆਓ ਇੱਕ ਵਾਰ। ਜੀ
ਬਲਦੇਵ ਜੀ ਨੇ ਗੱਲ ਕੀਤੀ ਬੂਟਿਆਂ ਦੀ ਕੀਮਤ ਦੀ, ਮੈਂ ਇੱਕ ਗੱਲ ਕਹਿਣੀ ਚਾਹਣਾ ਇੱਥੇ ਵੀ ਜਦੋਂ ਤੁਸੀਂ ਨਰਸਰੀ ਤੋਂ ਬੂਟਾ ਲੈਂਦੇ ਹੋ ਉਦੋਂ ਉਹਦੀ ਕੀਮਤ ਹੁੰਦੀ ਹੈ, ਜਦੋਂ ਤੁਸੀਂ ਉਸ ਬੂਟੇ ਨੂੰ ਆਪਦੇ ਕਿਸੇ ਸਥਾਨ ਤੇ ਲਗਾ ਦਿੰਦੇ ਹੋ, ਪਲ ਜਾਂਦਾ, ਉਹ ਬੇਸ਼ਕੀਮਤੀ ਹੋ ਜਾਂਦਾ।
ਜੀ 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 ਜੀ
ਇਸ ਕਰਕੇ ਕੀਮਤ ਤੋਂ ਮਤਲਬ ਠੀਕ ਹੈ, ਉਹ ਤੇ ਲੋਕ ਕਰਦੇ ਨੇ, ਕਰਨਾ ਵੀ ਚਾਹੀਦਾ।
ਜੀ ਜੀ
ਤੇ ਬੂਟਿਆਂ ਨੂੰ ਮਤਲਬ ਅੱਜ ਨਰਸਰੀਆਂ ਤੇ ਵੀ ਬਹੁਤ ਉਹਦਾ ਉਹਨੂੰ ਤਿਆਰ ਕਰਨਾ, ਉਹਨੂੰ ਪਾਲਣਾ, ਕਾਫੀ ਪੈਸੇ ਲੱਗਦੇ ਨੇ।
ਜੀ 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 ਜੀ
ਤੇ ਇਹਨਾਂ ਦੀ ਗੱਲ ਵੀ ਸਹੀ ਹੈ ਬਲਦੇਵ ਜੀ ਦੀ। ਇਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਵੀ ਇਹ ਵਾਤਾਵਰਨ ਦੀ ਸੰਭਾਲ ਦੇ ਵਿੱਚ ਜਿੰਨਾ ਯੋਗਦਾਨ ਹੋ ਸਕਦਾ, ਜੇ ਕਿਤੇ ਕੋਈ ਬੰਦੇ ਐਸੇ ਵੀ ਆਉਂਦੇ ਨੇ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਤਾਂ ਇਹ ਇਹਨਾਂ ਨੇ ਮਤਲਬ ਇਹ ਕਹਿੰਦੇ ਨੇ ਅਸੀਂ ਉਹਨਾਂ ਦੀ ਜ਼ਰੂਰ ਮਦਦ ਕਰਦੇ ਹਾਂ।
ਜੀ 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 ਬਿਲਕੁਲ ਕਰਦੇ ਆ ਜੀ।
ਹਾਂਜੀ
ਔਰ ਇੱਕ ਗੱਲ ਹੋਰ, ਮੰਨ ਲਓ ਸੇਬ ਦਾ ਬੂਟਾ ਨਾ, ਸੇਬ ਸੌ ਦੋ ਸੌ ਰੁਪਏ ਕਿਲੋ ਨਾ, ਮਤਲਬ ਕਿ ਸਾਡਾ ਬੂਟਾ ਜਿਹੜਾ ਉਹ ਵੀ ਹੈ, ਜਿਹੜਾ ਵੱਡਾ ਬੂਟਾ ਮਤਲਬ ਦੋ ਤਿੰਨ ਸੌ ਰੁਪਏ ਸਾਡਾ ਸ਼ੁਰੂ ਹੁੰਦਾ ਹੈ। ਮੈਂ ਗੱਲ ਫਿਰ ਉੱਥੇ ਲਿਆਉਣੀ ਚਾਹਣਾ, ਤੁਸੀਂ ਤਿੰਨ ਸੌ ਦੇ ਸੇਬ ਕਿੰਨੇ ਲੈ ਲਓਗੇ? ਤਿੰਨ ਕਿਲੋ ਹੀ ਆਉਣਗੇ, ਢਾਈ ਕਿਲੋ।
ਹਾਂਜੀ ਹਾਂਜੀ
ਇੱਕ ਵਾਰ ਉਹ ਇੱਕ ਵਾਰੀ ਖਾਓਗੇ ਤਾਂ ਖਤਮ, ਔਰ ਪਤਾ ਨਹੀਂ ਉਹਨੂੰ ਕੀ ਕੀ ਕੈਮੀਕਲ ਲੱਗਿਆ ਹੈ।
ਹਾਂਜੀ। ਬਿਲਕੁਲ,
ਤੁਸੀਂ ਬੂਟਾ ਲਾਓ ਯਾਰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਖਾਣਗੀਆਂ।
Very good.
ਠੀਕ ਹੈ ਜੀ। ਤੁਸੀਂ ਕਿਹਾ ਨਾ ਵੀ ਉਹ ਬੇਸ਼ਕੀਮਤੀ ਹੋ ਜਾਂਦਾ ਹੈ, ਵੀ ਉਹਦੀ ਕੀਮਤ ਨਹੀਂ ਰਹਿੰਦੀ ਜਦੋਂ ਲੱਗਣ ਤੋਂ ਬਾਅਦ।
ਹਾਂਜੀ ਹਾਂਜੀ।
ਸੋ ਤੁਸੀਂ ਇੱਕ ਇੱਕ ਵਾਰ ਬੂਟਾ ਲਾਉਣਾ ਹੈ, ਇੱਕ ਵਾਰੀ ਜਿਹੜਾ ਦੋ ਤਿੰਨ ਸੌ ਰੁਪਇਆ ਲਾਉਣਾ ਤੁਸੀਂ, ਉਸ ਤੋਂ ਬਾਅਦ ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਨੂੰ ਦੁਆਵਾਂ ਦੇਣਗੀਆਂ ਵੀ ਸਾਡੇ ਦਾਦੇ ਨੇ ਜਾਂ ਸਾਡੇ ਪੜਦਾਦੇ ਨੇ ਬੂਟਾ ਲਾਇਆ ਸੀ, ਵੇਖੋ ਅੱਜ ਅਸੀਂ ਖਾ ਰਹੇ ਹਾਂ। ਆਂਢੀ ਗੁਆਂਢੀ ਵੀ ਖਾਣਗੇ, ਪਿੰਡ ਵਾਲੇ ਵੀ। ਤੁਹਾਡਾ ਫੇਰ ਤੋਂ ਛਾਬੜਾ ਸਾਹਿਬ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ।